ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਸ ਕਰਦਾ ਸਾਰੇ ਠੀਕ ਹੋਵੋਗੇ ਤੇ ਸਵਾਗਤ ਆ ਸਾਡੇ ਚੈਨਲ ਤੇ ਤੁਹਾਡਾ। ਤੇ ਜਿਨ੍ਹਾਂ ਜਿਨ੍ਹਾਂ ਨੇ ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਤਾਂ ਪਲੀਜ਼ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ, ਕਿਉਂਕਿ ਤੁਸੀਂ ਸਪੋਰਟ ਕਰੋਗੇ ਤਾਂ ਹੀ ਅਸੀਂ ਹੋਰ ਵੀਡੀਓ ਬਣਾਵਾਂਗੇ। ਤੇ ਜਿਹੜੀ ਅੱਜ ਦੀ ਵੀਡੀਓ ਆਪਾਂ ਇਹ ਇਲੈਕਸ਼ਨਾਂ 'ਤੇ ਬਣਾਵਾਂਗੇ ਵੀ ਤੁਸੀਂ ਵੋਟ ਕਿਹਨੂੰ ਪਾਉਣੀ ਆ ਤੇ ਵੋਟ ਕਿਉਂ ਪਾਉਣੀ ਆ। ਤੇ ਜਿਹੜਾ ਮੇਰਾ ਆਪਣਾ, ਮੈਂ ਨਾ ਤਾਂ ਕਿਸੇ ਪਾਰਟੀ ਦਾ ਸਮਰਥਕ ਹਾਂ, ਨਾ ਕਿਸੇ ਪਾਰਟੀ ਦਾ ਵਿਰੋਧੀ ਹਾਂ। ਜਿਹੜਾ ਵਧੀਆ ਕੰਮ ਕਰੂਗਾ ਉਹਨੂੰ ਵਧੀਆ ਕਹੋ, ਜਿਹੜਾ ਮਤਲਬ ਮਾੜਾ ਕੰਮ ਕਰਦਾ ਤਾਂ ਉਹਨੂੰ ਮਾੜਾ ਕਹੋ। ਤੇ ਆਪਾਂ ਪਹਿਲਾਂ ਆ ਜਾਂਦੇ ਹਾਂ ਵੀ ਵੋਟ ਪਾਓ ਕਿਹਨੂੰ। ਮੈਂ ਕਿਸੇ ਪਾਰਟੀ ਨੂੰ ਕਹਿ ਰਿਹਾ ਵੀ ਤੁਸੀਂ ਕਿਸੇ ਵੀ ਪਾਰਟੀ ਦਾ ਸਮਰਥਨ ਕਰੋ, ਜਾਂ BJP ਜਾਂ ਹੋਰ ਕਿਸੇ ਕਾਂਗਰਸ ਦਾ ਜਾਂ ਆਮ ਆਦਮੀ ਪਾਰਟੀ ਦਾ। ਮੈਂ ਸਿਰਫ ਇਹ ਕਹਿ ਰਿਹਾ ਵੀ ਜਿਹੜਾ ਤੁਸੀਂ ਜਿਹੜਾ ਨੈੱਟ 'ਤੇ, ਸੋਸ਼ਲ ਮੀਡੀਆ 'ਤੇ ਜੋ ਕੁਝ ਚੱਲਦਾ ਜਾਂ ਜੋ ਤੁਹਾਨੂੰ ਅਖਬਾਰ ਜਾਂ TV ਦਿਖਾਉਂਦੇ ਨੇ, ਤੁਸੀਂ ਉਹਨੂੰ ਅਵੋਇਡ ਕਰਕੇ ਜਿਹੜੇ ਉਹ ਆ, ਜਿਹੜੀ ਅੱਜ ਦੀ ਆਹ ਵਾਲੀ ਵੀਡੀਓ ਬਣਾਉਣ ਲੱਗੇ ਹਾਂ, ਇਹ ਆਪਾਂ ਤਾਂ ਬਣਾਉਣ ਲੱਗਾ ਵੀ ਤੁਸੀਂ ਵੋਟ ਕਿਹਨੂੰ ਤੇ ਕਿਉਂ ਪਾਉਣੀ ਜ਼ਰੂਰੀ ਆ। ਤੇ ਜਿਹੜੀ ਵੋਟ ਕਿਹਨੂੰ ਪਾਓ, ਮਤਲਬ ਮੈਂ ਇਹ ਨਹੀਂ ਕਿਸੇ ਕਹਿ ਰਿਹਾ ਹੈ ਵੀ ਕਿਸੇ ਕਾਂਗਰਸ ਨੂੰ ਪਾਓ ਜਾਂ ਅਕਾਲੀ ਜਾਂ ਆਮ ਆਦਮੀ ਪਾਰਟੀ ਜਾਂ ਕੋਈ ਵੀ ਪਾਰਟੀ ਜਿਹੜੀ ਹੁੰਦੀ ਆ ਉਹਨੂੰ ਨਹੀਂ ਮੈਂ ਕਹਿ ਰਿਹਾ। ਨਾ ਤਾਂ ਮੈਂ ਕਿਸੇ ਪਾਰਟੀ ਦਾ ਵਿਰੋਧੀ ਹਾਂ, ਨਾ ਕਿਸੇ ਪਾਰਟੀ ਦਾ ਪ੍ਰਸ਼ੰਸਕ ਹਾਂ। ਸਿਰਫ ਮੈਂ ਆਪਦੀ ਨੌਲੇਜ ਜਿੰਨੀ ਕੁ ਮੈਨੂੰ ਹੈਗੀ ਆ ਉਹਦੇ ਹਿਸਾਬ ਨਾਲ ਬਣਾ ਰਿਹਾ ਤੇ ਆਸ ਕਰੂੰਗਾ ਵੀ ਤੁਸੀਂ ਵੀ ਉਹ ਗੱਲ 'ਤੇ ਜ਼ਰੂਰ ਆਪਣੀ ਚਰਚਾ ਕਰਿਓ ਜਾਂ ਉਹ 'ਤੇ ਗੱਲ 'ਤੇ ਗੌਰ ਕਰਿਓ। ਜਿਹੜੀ ਹੁਣ ਪਹਿਲੀ ਗੱਲ ਆ ਵੀ ਤੁਸੀਂ ਵੋਟ ਪਾਉਣੀ ਕਿਹਨੂੰ ਆ। ਪਹਿਲਾਂ ਤਾਂ ਤੁਸੀਂ ਜਿਹੜਾ ਜਦੋਂ ਵੋਟ ਪਾਉਣੀ, ਕਿਸੇ ਵੀ ਪਾਰਟੀ ਨੂੰ ਵੋਟ ਪਾਉਣੀ, ਕਿਸੇ ਅੰਨ੍ਹੇ ਭਗਤ ਨਾ ਬਣਿਓ ਕਿਸੇ ਪਾਰਟੀ ਦੇ। ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦਿੰਦਾ ਛੋਟੀ ਜਿਹੀ ਵੀ ਜਦੋਂ ਕਹਿੰਦੇ ਜੰਗਲ ਦੇ ਵਿੱਚ VOTING ਹੋਈ ਤਾਂ ਸਾਰਿਆਂ ਨੇ ਕੁਹਾੜੀ ਨੂੰ ਵੋਟ ਦਿੱਤੀ, ਕਿਉਂਕਿ ਜਿਹੜਾ ਉਹਦਾ ਜਿਹੜਾ ਪਿੱਛੇ ਵਾਲਾ ਹੁੰਦਾ ਉਹ ਲੱਕੜ ਦਾ ਹੁੰਦਾ ਤੇ ਅੱਗੇ ਵਾਲਾ ਲੋਹੇ ਦਾ ਹੁੰਦਾ। ਤਾਂ ਲੋਕਾਂ ਜਿਹੜਾ ਉਹਨੇ ਦਰੱਖਤਾਂ ਨੇ ਸਭ ਤੋਂ ਜ਼ਿਆਦਾ ਵੋਟ ਕੁਹਾੜੀ ਨੂੰ ਦਿੱਤੀ ਵੀ ਇਹ ਸਾਡਾ ਆਪਦਾ ਬੰਦਾ ਵੀ ਸਾਨੂੰ ਆਪਦਾ ਕੱਟੂਗਾ। ਤੇ ਜਦੋਂ ਕੁਹਾੜੀ ਜਿੱਤ ਗਈ, ਉਹ ਤੋਂ ਬਾਅਦ ਜਿਹੜੀ ਆ ਉਹ ਕੁਹਾੜੀ ਦੇ ਹੀ ਜਿਹੜੇ ਉਹਨਾਂ ਦੇ ਦਰੱਖਤ ਸੀ ਸਾਰੇ ਉਹਨਾਂ ਨੂੰ ਕੱਟਿਆ। ਤਾਂ ਇਹ ਨਾ ਭੁਲੇਖਾ ਰੱਖਿਓ ਵੀ ਕੋਈ ਮੇਰੇ ਵਰਗਾ ਜਾਂ ਮੇਰੀ ਜਾਤੀ ਦਾ ਜਾਂ ਮੇਰੇ ਧਰਮ ਦਾ। ਜਿਹੜਾ ਵੀ ਤੁਹਾਨੂੰ ਪੋਲੀਟਿਕਸ 'ਚ ਜਿਹੜਾ ਆ ਜਾਂਦਾ ਉਹ ਕਿਸੇ ਵੀ ਪਾਰਟੀ ਦਾ ਨਹੀਂ ਹੁੰਦਾ, ਕਿਸੇ ਧਰਮ ਦਾ ਨਹੀਂ ਹੁੰਦਾ। ਤਾਂ ਉਹਨੂੰ ਜ਼ਰੂਰ ਯਾਦ ਰੱਖਿਓ ਵੀ ਲਾ ਲਓ ਵੀ ਫਰਜ਼ ਕਰੋ ਜੇ ਕਿਸੇ ਨੇ ਪੱਗ ਬੰਨ੍ਹੀ ਆ ਤਾਂ ਜ਼ਰੂਰੀ ਨਹੀਂ ਹੈ ਵੀ ਉਹ ਤੁਹਾਡੇ ਵਾਸਤੇ ਖੜੂਗਾ ਹੀ ਖੜੂਗਾ, ਜਾਂ ਕਿਸੇ ਨੇ ਹਿੰਦੂ ਵੀਰ ਵੀ ਖੜ੍ਹਦੇ ਨੇ, ਮੁਸਲਮਾਨ ਵੀਰ ਵੀ ਖੜ੍ਹਦੇ ਨੇ। ਤਾਂ ਜਿਹੜਾ ਤੁਹਾਨੂੰ ਇਹ ਨਾ ਦੇਖਿਓ ਵੀ ਇਹ ਸਾਡੇ ਵਰਗਾ ਅਤੇ ਸਾਡਾ ਇਹ ਫਾਇਦਾ ਕਰੂਗਾ। ਤੁਸੀਂ ਜਦੋਂ ਵੀ ਵੋਟ ਪਾਉਣੀ, ਤੁਸੀਂ ਇਹ ਦੇਖਣਾ, ਗੂਗਲ 'ਤੇ ਜਾਣਾ, ਨਾ ਤੁਸੀਂ ਕਿਸੇ TV channel 'ਤੇ ਭਰੋਸਾ ਕਰਨਾ, ਨਾ ਕਿਸੇ ਅਖਬਾਰ 'ਤੇ ਭਰੋਸਾ ਕਰਨਾ, ਕਿਉਂਕਿ ਤੁਹਾਨੂੰ ਪਤਾ ਵੀ ਇਹ ਅੱਜ ਕੱਲ੍ਹ ਜਿਹੜੇ ਪੈਸਾ ਸਭ ਤੋਂ ਮੇਨ ਆ। ਜੇ ਕਿਸੇ ਨੂੰ ਆਪਾਂ ਪੈਸੇ ਦਿੰਦੇ ਹਾਂ ਤਾਂ ਉਹ ਆਪਦੇ ਹਿਸਾਬ ਨਾਲ ਜੇ ਐਡ ਲਵਾ ਦਿੰਦੇ ਆ ਜਾਂ ਹੋਰ ਪੋਸਟਰ ਲਵਾ ਦਿੰਦੇ ਆ ਥਾਂ ਥਾਂ 'ਤੇ, ਉਸ ਹਿਸਾਬ ਨਾਲ ਤੁਸੀਂ ਨਾ ਦੇਖਿਓ। ਜੇ ਸਭ ਤੋਂ ਜ਼ਿਆਦਾ ਪਹਿਲਾਂ ਤੁਸੀਂ ਦੇਖਣਾ ਵੀ ਕਿਹਦੇ ਰਾਜ ਸਭ ਤੋਂ ਜ਼ਿਆਦਾ ਕ੍ਰਾਈਮ ਕਿਹਦੇ ਰਾਜ 'ਚ ਵਧਿਆ, ਉਹ ਗੂਗਲ ਦੇ ਉੱਤੇ ਤੁਹਾਨੂੰ ਸਾਰੀ ਜਾਣਕਾਰੀ ਮਿਲ ਜਾਂਦੀ ਆ। ਵੀ 2000 ਲਾ ਲਓ ਵੀ ਜੇ ਪਿਛਲੀ ਸਰਕਾਰ ਆ ਜਾਂ ਕੋਈ ਨਵੀਂ ਸਰਕਾਰ ਆ, ਜਾਂ ਕਾਂਗਰਸ ਦੇ ਟਾਈਮ ਦੇ ਵਿੱਚ ਕਿੰਨਾ ਕਤਲੇਆਮ ਹੋਇਆ ਜਾਂ ਅਕਾਲੀਆਂ ਦੇ ਟਾਈਮ 'ਚ ਕਿੰਨਾ ਕਤਲੇਆਮ ਹੋਇਆ, ਜਾਂ ਜਿਹੜੀ ਮਰਜ਼ੀ ਪਾਰਟੀ ਆ ਜਿਹੜੀ ਮਰਜ਼ੀ ਪਾਰਟੀ ਹੁੰਦੀ, ਤੁਸੀਂ ਉਹਦੇ 'ਤੇ ਸਰਚ ਕਰਨਾ। ਹੁਣ ਦੇਸ਼ ਨੂੰ ਸਭ ਤੋਂ ਜ਼ਿਆਦਾ ਪੰਜ ਜਿਹੜੀਆਂ ਹੁੰਦੀਆਂ ਨੇ, ਪੰਜ ਜਾਂ ਚਾਰ ਤਾਕਤਾਂ ਹੁੰਦੀਆਂ। ਇੱਕ ਹੁੰਦੀ ਹੈ ਬੇਰੁਜ਼ਗਾਰੀ। ਤੁਸੀਂ ਸਭ ਤੋਂ ਪਹਿਲਾਂ ਜਾ ਕੇ ਗੂਗਲ 'ਤੇ ਭਰਨਾ ਵੀ ਸਭ ਤੋਂ ਜ਼ਿਆਦਾ ਬੇਰੁਜ਼ਗਾਰੀ ਕਿਹਦੇ ਟਾਈਮ ਦੇ ਵਿੱਚ ਆਈ, ਕਿਹੜੀ ਗੌਰਮੈਂਟ ਦੀ ਸਰਕਾਰ ਦੇ ਵਿੱਚ ਜਿਹੜੀ ਸਭ ਤੋਂ ਜ਼ਿਆਦਾ ਬੇਰੁਜ਼ਗਾਰੀ ਆਈ।
ਅਤੇ ਕਿਉਂਕਿ ਇਹ ਜਿਹੜੀ ਬੇਰੁਜ਼ਗਾਰੀ ਹੈ, ਇਹੀ ਦੇਸ਼ ਨੂੰ ਖਤਮ ਕਰਦੀ ਆ। ਅਤੇ ਜਿਹੜਾ ਹੈਗਾ ਦੂਜਾ ਪੁਆਇੰਟ ਹੁੰਦਾ ਅਨਪੜ੍ਹਤਾ। ਤੁਸੀਂ ਇਹ ਦੇਖਣਾ ਵੀ ਕਿਹਦੇ ਰਾਜ ਦੇ ਵਿੱਚ, ਗੂਗਲ 'ਤੇ ਸਰਚ ਕਰਨਾ, ਕਿਸੇ TV channel 'ਤੇ ਨਹੀਂ ਭਰੋਸਾ ਕਰਨਾ, ਕਿਸੇ ਅਖਬਾਰ 'ਤੇ ਨਹੀਂ ਕਰਨਾ, ਤੁਸੀਂ ਆਪ ਸਰਚ ਕਰਨਾ ਵੀ ਗੂਗਲ 'ਤੇ ਵੀ ਸਭ ਤੋਂ ਜ਼ਿਆਦਾ ਜਿਹੜੇ ਸਰਕਾਰੀ ਸਕੂਲ ਨੇ ਉਹ ਕਿਹੜੇ ਉਹਦੇ ਵਿੱਚ ਆਏ, ਸਭ ਤੋਂ ਜ਼ਿਆਦਾ ਕਿਹੜੀ ਸਰਕਾਰ ਨੇ ਬਣਾਏ ਉਹ, ਭਾਵੇਂ ਪਹਿਲਾਂ ਵਾਲੀ ਨੇ ਭਾਵੇਂ ਹੁਣ ਵਾਲੀ ਨੇ, ਤੁਸੀਂ ਉਹਦੇ ਰਾਜ ਸਰਚ ਕਰ ਲੈਣਾ। ਤੁਹਾਨੂੰ ਪਤਾ ਅੱਜ ਕੱਲ੍ਹ ਗੂਗਲ 'ਤੇ ਸਾਰਾ ਕੁਛ ਆ ਜਾਂਦਾ। ਜਿਹੜਾ ਤੀਜਾ ਨੰਬਰ ਆ, ਜਿਹੜਾ ਤੀਜਾ ਪੁਆਇੰਟ ਹੈਗਾ ਗਰੀਬੀ। ਮੇਨ ਸਭ ਤੋਂ ਜਿਹੜਾ ਦੇਸ਼ ਨੂੰ ਆਪਾਂ ਨੂੰ ਪਿੱਛੇ ਲੈ ਕੇ ਜਾ ਰਿਹਾ, ਉਹ ਸਿਰਫ ਗਰੀਬੀ ਆ। ਅਤੇ ਹੁਣ ਤੁਸੀਂ ਇਹ ਦੇਖਣਾ ਵੀ ਕਿਹਦੇ ਰਾਜ 'ਚ ਸਭ ਤੋਂ ਜ਼ਿਆਦਾ ਗਰੀਬੀ ਰੇਸ਼ੋ ਸਭ ਤੋਂ ਜ਼ਿਆਦਾ ਲੋ ਰਹੀ ਅਤੇ ਕਿਹਦੇ ਰਾਜ 'ਚ ਸਭ ਤੋਂ ਜ਼ਿਆਦਾ ਹਾਈਐਸਟ ਰਹੀ, ਕਿਹਨੇ ਦੇਸ਼ ਨੂੰ ਆਪਣਾ ਪਾਵਰ ਕਰਨ ਦੇ ਵਿੱਚ ਸਹਾਇਤਾ ਕੀਤੀ, ਕਿਹਨੇ ਨਹੀਂ ਕੀਤੀ। ਤੁਸੀਂ ਇਹ ਜ਼ਰੂਰ ਤਿੰਨ ਗੱਲਾਂ ਦਾ ਤਾਂ ਪੱਕਾ ਧਿਆਨ ਰੱਖਣਾ। ਇੱਕ ਆਪਣਾ ਅਨਪੜ੍ਹਤਾ ਹੋ ਗਈ, ਬੇਰੁਜ਼ਗਾਰੀ ਹੋ ਗਈ ਅਤੇ ਗਰੀਬੀ ਹੋ ਗਈ, ਇਹ ਤਿੰਨਾਂ ਦਾ ਤਾਂ ਪੱਕਾ ਤੁਸੀਂ ਦੇਖਣਾ, ਕਿਉਂਕਿ ਇਹਨਾਂ ਗੱਲਾਂ ਕਰਕੇ ਹੀ ਤਿੰਨ। ਚੌਥਾ ਪੁਆਇੰਟ ਤੁਸੀਂ ਇਹ ਦੇਖਣਾ ਵੀ ਕਿਹਦੇ ਰਾਜ ਦੇ ਵਿੱਚ ਸਭ ਤੋਂ ਜ਼ਿਆਦਾ ਪਖੰਡਵਾਦ ਹੋਇਆ, ਯਾਨੀ ਕਿ ਅਗਿਆਨਤਾ, ਕਿਉਂਕਿ ਜਿਹੜੀ ਅਗਿਆਨਤਾ ਹੈ ਉਹ ਵੀ ਦੇਸ਼ ਨੂੰ ਪਿੱਛੇ ਲੈ ਕੇ ਜਾਂਦੀ ਆ। ਕਿਉਂਕਿ ਤੁਸੀਂ ਦੇਖਣਾ ਵੀ ਕਿਹਦੇ ਰਾਜ 'ਚ ਕਿਹੜੇ ਬਾਬੇ ਜਾਂ ਹੋ ਗਏ ਜਾਂ ਵੀ ਇਹਨਾਂ ਦੇ ਕਿਹਨੂੰ ਜ਼ਿਆਦਾ ਸਮਰਥਨ ਮਿਲਿਆ, ਕਿਉਂਕਿ ਜਿਹੜੇ ਇਹ ਬਾਬੇ ਨੇ, ਇਹ ਬਾਬੇ ਹੀ ਤੁਹਾਨੂੰ ਵੋਟਾਂ 'ਚ ਉਹ ਕਰਦੇ ਨੇ, ਸਹਾਇਤਾ ਕਰਦੇ ਨੇ, ਇਹਨਾਂ ਦੀ ਫੰਡਿੰਗ ਕਰਦੇ ਨੇ ਗੌਰਮੈਂਟਾਂ ਦੀ। ਤੁਸੀਂ ਇਹ ਦੇਖਣਾ ਵੀ ਜਦੋਂ ਜਦੋਂ ਦੇਸ਼ ਦੇ ਵਿੱਚ ਅਗਿਆਨਤਾ ਆਊਗੀ ਤਾਂ ਜਿਹੜੀ ਅਗਿਆਨਤਾ ਉਹ ਵੀ ਦੇਸ਼ ਨੂੰ ਪਿੱਛੇ ਲੈ ਕੇ ਜਾਂਦੀ ਆ, ਕਿਉਂਕਿ ਜਦੋਂ ਉਹ ਬਾਬੇ ਕਹਿ ਦਿੰਦੇ ਨੇ ਵੀ ਹਾਂ ਵੀ ਤੁਹਾਡਾ ਕੰਮ ਹੋ ਜੂਗਾ, ਤਾਂ ਜਿਹੜੇ ਦੂਜੇ ਨੇ ਬੰਦਿਆਂ ਨੂੰ ਇੰਨਾ ਨਹੀਂ ਸਮਝ ਲੱਗਦੀ ਹੈ ਅਤੇ ਉਹ ਉਹਨਾਂ ਦੇ ਚੱਕਰ ਦੇ ਵਿੱਚ ਆ ਕੇ ਉਹਨਾਂ ਨੂੰ ਵੋਟਾਂ ਪਾ ਦਿੰਦੇ ਨੇ, ਕਿਉਂਕਿ ਜਿਹੜੀ ਗੌਰਮੈਂਟਾਂ ਨੇ ਉਹ ਇਹਨਾਂ ਨੂੰ ਫੰਡਿੰਗ ਕਰਦੀਆਂ ਨੇ ਬਾਬਿਆਂ ਬੂਬਿਆਂ ਨੂੰ। ਤਾਂ ਤੁਸੀਂ ਇਹਨਾਂ ਦੇ ਚੱਕਰ 'ਚ ਨਹੀਂ ਪੈਣਾ। ਤੁਸੀਂ ਗੂਗਲ 'ਤੇ ਜਿਹੜੀਆਂ ਚਾਰ ਗੱਲਾਂ, ਤੁਸੀਂ ਗੂਗਲ 'ਤੇ ਜਾਣਾ, ਇਹਨਾਂ ਦਾ ਤੁਸੀਂ ਸਰਚ ਕਰਨੀਆਂ ਨੇ ਵੀ ਸਭ ਤੋਂ ਜ਼ਿਆਦਾ ਜਿਹੜੀ ਆ ਉਹ ਕਿਹੜੀ ਸਰਕਾਰ ਦੇ ਵਿੱਚ ਅਤੇ ਦੇਸ਼ ਦਾ ਜਿਹੜਾ ਉਹ ਆ ਆਪਣਾ ਕਿਹਦੇ ਦੇਸ਼ 'ਚ ਸਭ ਤੋਂ ਜ਼ਿਆਦਾ ਲੋ ਆਈ। ਪੰਜਵਾਂ ਇੰਪੋਰਟੈਂਟ ਆ, ਉਹ ਵੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਆ ਵੀ ਤੁਸੀਂ ਦੇਖਣਾ ਹੈ, ਗੂਗਲ 'ਤੇ ਜਾਣਾ ਵੀ ਕਿਹਦੇ ਰਾਜ ਦੇ ਵਿੱਚ ਸਭ ਤੋਂ ਜ਼ਿਆਦਾ ਕ੍ਰਾਈਮ ਰੇਟ ਵਧਿਆ, ਕਿਉਂਕਿ ਜਿਹੜਾ ਲੁੱਟਾਂ ਖੋਹਾਂ, ਕ੍ਰਾਈਮ ਰੇਟ, ਤੁਸੀਂ ਆਪ ਜਾ ਕੇ ਤੁਸੀਂ ਜਦੋਂ ਤੁਸੀਂ ਗੂਗਲ 'ਤੇ ਕਰੋਗੇ ਤੁਹਾਨੂੰ ਸਾਰਾ ਕੁਛ ਇਹ ਈਜ਼ੀਲੀ ਮਿਲ ਜਾਣਾ ਵੀ ਕਿਹਦੇ ਰਾਜ 'ਚ ਸਭ ਤੋਂ ਜ਼ਿਆਦਾ ਕ੍ਰਾਈਮ ਰੇਟ ਵਧਿਆ, ਕਿਹਦੇ ਰਾਜ 'ਚ ਸਭ ਤੋਂ ਜ਼ਿਆਦਾ ਗੁੰਡੇ ਵਧੇ। ਜਿਹੜੀਆਂ ਪਿਛਲੀਆਂ ਚਾਰ ਗੱਲਾਂ ਨੇ, ਗੁੰਡਾ ਰਾਜ ਸਿਰਫ ਇਹਦੇ ਕਰਕੇ ਆਉਂਦਾ ਹੈ। ਅਤੇ ਕਿਹਦੇ ਰਾਜ ਦੇ ਵਿੱਚ ਸਭ ਤੋਂ ਜ਼ਿਆਦਾ ਸਿੱਖਿਆ ਮਿਲੀ, ਕਿਉਂਕਿ ਸਿੱਖਿਆ ਬਹੁਤ ਹੀ ਮਹੱਤਵਪੂਰਨ ਰੱਖਦੀ ਹੈ। ਅਤੇ ਇਹਨਾਂ ਪੰਜ ਗੱਲਾਂ ਦਾ ਤੁਸੀਂ ਪੱਕਾ ਧਿਆਨ ਰੱਖਣਾ ਅਤੇ ਹੋਰ ਵੀ ਗੱਲਾਂ ਹੈਗੀਆਂ ਨੇ, ਉਹ ਆਪਾਂ ਹੋਰ ਵੀਡੀਓ 'ਚ ਕਰਾਂਗੇ, ਅੱਗੇ ਤੋਂ ਅੱਗੇ ਕਰਾਂਗੇ। ਤੁਸੀਂ ਇਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਬਾਕੀ ਵੀਡੀਓ ਨੂੰ ਵੀ ਜ਼ਰੂਰ ਸ਼ੇਅਰ ਕਰਿਓ। ਅਤੇ ਜਿਹੜਾ ਹੁਣ ਆਪਣਾ ਅੱਗੇ ਆ ਵੀ ਵੋਟ ਕਿਉਂ ਪਾਈਏ, ਵੋਟ ਕਿਉਂ ਪਾਉਣ ਦਾ ਮਤਲਬ ਇਹ ਆ ਵੀ ਜੇ ਆਪਾਂ ਕਿਸੇ ਨੂੰ ਵੋਟ ਹੀ ਨਹੀਂ ਪਾਵਾਂਗੇ ਤਾਂ ਕੋਈ ਵੀ ਮਾੜੀ ਧੀੜੀ ਸਰਕਾਰ ਆ ਜਿਹੜੀ ਉਹ ਉਹਦੇ ਵਿੱਚ ਆ ਸਕਦੀ ਹੈ। ਇਸ ਕਰਕੇ ਤੁਸੀਂ ਸਾਰਾ ਕੁਛ ਜਿਹੜੀਆਂ ਪੰਜ ਗੱਲਾਂ ਨੇ ਇਹਨਾਂ ਦਾ ਧਿਆਨ ਰੱਖ ਕੇ ਤੁਸੀਂ ਵੋਟ ਪਾਉਣੀ ਆ, ਕਿਉਂਕਿ ਜਦੋਂ ਤੁਸੀਂ ਵੋਟ ਪਾਉਂਗੇ ਤਾਂ ਜਿਹੜੀ ਤੁਹਾਡੀ ਵਧੀਆ ਸਰਕਾਰ ਚੁਣੀ ਹੋਈ ਉਹ ਤੁਹਾਡੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਹੋਊਗੀ, ਤੁਹਾਡਾ ਆਉਣ ਵਾਲਾ ਭਵਿੱਖ ਹੋਊਗੀ ਅਤੇ ਤੁਸੀਂ ਦੇਸ਼ ਨੂੰ ਅੱਗੇ ਵਧਾਉਣ ਦੇ ਵਿੱਚ ਸਹਾਇਤਾ ਕਰੂਗੀ। ਜੇ ਤੁਸੀਂ ਇਹ ਗੱਲਾਂ ਦਾ ਪੰਜ, ਜਾਂ ਤੁਸੀਂ ਵੋਟ ਨਹੀਂ ਪਾਉਂਦੇ, ਜਾਂ ਤੁਸੀਂ ਸਿਆਣੇ ਹੋ, ਤੁਸੀਂ ਵੋਟ ਨਹੀਂ ਕਰ ਰਹੇ, ਹਾਂ ਵੀ ਅਸੀਂ ਵੋਟ ਹੀ ਨਹੀਂ ਕਰਨੀ ਵੀ ਜੇ ਤੁਹਾਨੂੰ ਲੋਕਤੰਤਰ ਦੇ ਵਿੱਚ ਭਰੋਸਾ ਨਹੀਂ, ਤਾਂ ਇਹ ਵੀ ਗਲਤ ਹੈ। ਤੁਸੀਂ ਵੋਟ ਜ਼ਰੂਰ ਪਾਉਣੀ ਆ।
ਅਤੇ ਵੋਟ ਇਸ ਕਰਕੇ ਜ਼ਰੂਰੀ ਪਾਉਣੀ ਹੈ ਕਿਉਂਕਿ ਤੁਸੀਂ ਆਪਦੀ ਸਰਕਾਰ ਤੁਸੀਂ ਆਪ ਚੁਣੋ ਜਿਹਦੇ 'ਤੇ ਤੁਹਾਨੂੰ ਭਰੋਸਾ ਹੈ। ਇਹ ਨਹੀਂ ਹੈ ਵੀ ਕਿਸੇ ਦੇ ਅੰਨ੍ਹੇ ਭਗਤ ਹੀ ਬਣ ਜਾਓ, ਕਿਉਂਕਿ ਜਦੋਂ ਕਿਸੇ ਵੀ ਸਰਕਾਰ ਦੇ ਅੰਨ੍ਹੇ ਭਗਤ ਬਣ ਜਾਂਦੇ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਹਾਂ ਵੀ ਇਹਨਾਂ ਨੂੰ ਬੇਵਕੂਫ ਬਣਾਉਣਾ ਹੁਣ ਬਹੁਤ ਹੀ ਆਸਾਨ ਹੈ। ਅਤੇ ਤੁਸੀਂ ਆਹ ਗਲਤੀ ਨਹੀਂ ਕਰਨੀ ਹੈ। ਜਿਹੜੀ ਸਰਕਾਰ, ਤੁਸੀਂ ਪੰਜ ਗੱਲਾਂ ਦਾ ਧਿਆਨ ਰੱਖਣਾ ਅਤੇ ਹੋਰ ਵੀ ਗੱਲਾਂ ਹੋਣਗੀਆਂ ਅਤੇ ਉਹ ਚਲੋ ਕੋਈ ਨਹੀਂ। ਤੁਸੀਂ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਮੈਨੂੰ ਹੋਰ ਵੀਡੀਓਜ਼ ਬਣਾਉਣ ਦੀ ਮੋਟੀਵੇਸ਼ਨ ਆ ਸਕੇ, ਅਤੇ ਕਮੈਂਟ ਜ਼ਰੂਰ ਕਰਿਓ ਵੀ ਅਗਲੀ ਵੀਡੀਓ ਆਪਾਂ ਕਿਹੜੇ ਟੋਪਿਕ 'ਤੇ ਬਣਾਈਏ ਅਤੇ ਕਿਉਂ ਬਣਾਈਏ, ਠੀਕ ਹੈ। ਅਤੇ ਤੁਸੀਂ ਸਾਰੇ ਜਣੇ ਸਪੋਰਟ ਕਰਿਓ। ਇੱਕ ਆਪਣੇ ਪੰਜਾਬੀਆਂ 'ਚ ਬਹੁਤ ਜਿਹੜੀ ਉਹ ਆ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਹੈ, ਕਿਉਂਕਿ ਉਹਦੇ ਕਰਕੇ ਕਈਆਂ ਨੂੰ ਹਿੰਦੀ ਵੀਡੀਓ ਬਣਾਉਣੀ ਪੈਂਦੀ ਹੈ, ਕਿਉਂਕਿ ਪੰਜਾਬੀ ਜਿਹੜੇ ਨੇ ਆਪਣੇ ਪੰਜਾਬ ਵਾਲੇ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਹੈਗੇ। ਉਹਦੇ ਕਰਕੇ ਸਾਨੂੰ ਹਿੰਦੀ ਵੀਡੀਓ ਬਣਾਉਣੀ ਪੈ ਸਕਦੀ ਹੈ ਇਸੇ ਕਰਕੇ, ਕਿਉਂਕਿ ਹਿੰਦੀ ਜਿਹੜੀ ਆਡੀਅੰਸ ਆ ਉਹ ਚੈਨਲ ਸਬਸਕ੍ਰਾਈਬ ਵੀ ਕਰਦੀ ਹੈ ਅਤੇ ਲਾਈਕ ਵੀ ਕਰਦੀ ਹੈ, ਸ਼ੇਅਰ ਵੀ ਕਰਦੀ ਹੈ। ਅਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਪਲੀਜ਼ ਸਾਡੇ ਚੈਨਲ ਨੂੰ ਆਪਣਾ ਅੱਗੇ ਤੋਂ ਅੱਗੇ ਵਧਾਇਓ, ਕਿਉਂਕਿ ਆਪਾਂ ਵੀਡੀਓ ਇਸੇ ਤਰ੍ਹਾਂ ਪਾਵਾਂਗੇ, ਕਿਉਂਕਿ ਅਸੀਂ ਗੰਦ ਮੰਦ ਨਹੀਂ ਪਾ ਰਹੇ, ਪ੍ਰਮੋਟ ਨਹੀਂ ਕਰ ਰਹੇ। ਆਪਣੀ ਸ਼ੂਜ਼ ਦੀ ਸ਼ੋਪ ਆ ਅਤੇ ਆਪਾਂ ਉਹਦੇ ਰਿਲੇਟਡ ਵੀ ਵੀਡੀਓ ਪਾਉਂਦੇ ਹਾਂ ਅਤੇ ਜਿਹੜੇ ਆਪਣੇ ਆਮ ਸੋਸ਼ਲ ਜਿਹੜੇ ਹੁੰਦੇ ਨੇ ਏਜੰਡੇ ਹੁੰਦੇ ਨੇ, ਉਹਦੇ 'ਤੇ ਵੀ ਵੀਡੀਓ ਪਾਵਾਂ ਕਰਾਂਗੇ। ਠੀਕ ਹੈ ਜੀ, ਧੰਨਵਾਦ, ਜ਼ਰੂਰ ਸਪੋਰਟ ਕਰਿਓ।